ਅਸੀਂ ਕਾਕੇ ਦੀ ਕੋਠੀ ਵੱਲ ਦਲੱਦੀ ਗੇਟ ਨੂੰ ਆ ਰਹੇ ਸੀਗੇ ਤੇ ਕਾਫੀ 35-40 ਜਣੇ ਮੁੰਡੇ ਪਹਿਲਾਂ ਮੋਟਰਸਾਈਕਲ ਸਵਾਰ ਹੋ ਕੇ ਕਾਕੇ ਦੀ ਕੋਠੀ ਵੱਲ ਨੂੰ ਜਾ ਰਹੇ ਸੀਗੇ ਤੇ ਇਹਨਾਂ ਨੇ ਸਾਨੂੰ ਲੰਘਦੇ ਨੂੰ ਦੇਖਿਆ ਜੀ। ਤੇ ਜਦ ਅਸੀਂ ਦਲੱਦੀ ਗੇਟ ਪਹੁੰਚੇ, ਇਹ ਪਿੱਛੋਂ ਭਜਾ ਕੇ ਮੋਟਰਸਾਈਕਲ ਆਏ। ਇਹਨਾਂ ਨੇ ਆਂਦੇ ਸਾਰ ਮੋਟਰਸਾਈਕਲ ਤੇ ਲੱਤ ਮਾਰੀ, ਜਿਹਦੇ ਕਰਕੇ ਅਸੀਂ ਗਿਰ ਗਏ। ਮੈਂ ਤੇ ਮੇਰਾ ਦੋਸਤ ਅਰੁਣ ਪਿੰਦਰਾ ਦੋਨੋਂ ਸੀਗੇ ਸੀ ਬਾਈਕ ਤੇ। ਤੇ ਉਸ ਤੋਂ ਬਾਅਦ ਹੀ ਜਿਹੜਾ ਰਾਲਾ ਨਾਮ ਦਾ ਮੁੰਡਾ ਮਾਜਰੀ ਦਾ, ਉਹਨੇ ਉੱਤਰਦੇ ਸਾਰ ਆਪਣੇ ਨਲਕੇ ਦੇ ਹੱਥੀਂ ਮਾਰੀ ਮੇਰੀ ਬਾਂਹ ਤੇ। ਤੇ ਉਸ ਤੋਂ ਬਾਅਦ ਸਾਹਿਬ ਨੇ ਤੇਜ਼ ਧਾਰ ਹਥਿਆਰ ਕੱਢ ਲਏ। ਸਾਡੇ ਮੁਹੱਲੇ ਦੇ ਨੇ, ਕੁਛ ਮਾਜਰੀ ਦੇ ਨੇ, ਕੁਝ ਅਣਪਛਾਤੇ ਨੇ ਵਿੱਚ ਹੀ। ਜਿਹੜੇ ਸਾਡੇ ਮੁਹੱਲੇ ਦੇ ਨੇ, ਉਹਦੇ ਵਿੱਚ ਇੱਕ ਗੌਰਵ, ਸਮਿਤ, ਵਿਕਾਸੀ ਤੇ ਸੌਰਵ ਤੇ ਹਾਂ ਜੀ, ਇਹ ਮੁਹੱਲੇ ਦੇ।
ਇਹਨੂੰ ਪਤਾ ਹੀ ਨਹੀਂ ਲੱਗਿਆ, ਇਹ ਤਾਂ ਆ ਰਹੇ ਸੀਗੇ ਮੋਟਰਸਾਈਕਲ ਤੇ, ਲੱਤ ਮਾਰ ਕੇ ਮੋਟਰਸਾਈਕਲ ਸਿੱਟਤਾ ਜੀ। ਉਦੋਂ ਬਾਅਦ ਚ ਬਸ ਕਿਰਪਾਨਾਂ ਨਾਲ ਵਾਰ ਕਰਤਾ ਜੀ, ਤੇਜ਼ ਧਾਰ ਹਥਿਆਰ। ਇਹਦੇ ਕੋਲੇ ਬਹੁਤ ਜ਼ਿਆਦੇ ਮੁੰਡੇ ਸੀਗੇ ਸਰ। ਉਹ ਤਾਂ ਜਿਹੜੇ ਵੀ ਉੱਥੇ ਲੋਕ ਦੇਖ ਕੇ ਇਹੀ ਦੱਸ ਰਹੇ ਨੇ ਕਿ ਬਚ ਕਿਵੇਂ ਗਿਆ ਤੁਹਾਡਾ ਬੇਟਾ ਜੀ, ਇੰਨਾ ਜ਼ਿਆਦਾ ਹਮਲਾ ਕੀਤਾ ਇਹਨਾਂ ਨੇ ਜ਼ਬਰਦਸਤ ਜੀ, ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਕੇ ਗਏ ਨੇ ਜਾਂਦੇ ਹੋਏ ਵੀ। ਸਰ, ਦੁਕਾਨ ਦੇ ਵਿੱਚ ਜੇ ਮੇਰਾ ਬੇਟਾ ਵੜ ਕੇ ਨਾ ਬਚਦਾ ਜੀ, ਵੜਦਾ ਨਾ, ਉਹ ਬਚਣਾ ਨਹੀਂ ਸੀਗਾ ਜੀ। ਉਹ ਤਾਂ ਅਸੀਂ ਪ੍ਰਸ਼ਾਸਨ ਤੋਂ ਦੇਖੋ ਇਹੀ ਮੰਗ ਕਰਦੇ ਹਾਂ ਜੀ ਕਿ ਇਹ ਜਿਹੇ ਗੁੰਡੇ ਬਦਮਾਸ਼ਾਂ ਨੂੰ ਨੱਥ ਪਾਈ ਜਾਵੇ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ।
ਤੇ ਉਹਦੇ ਆਪਣੇ ਬਿਆਨ ਦੇ ਵਿੱਚ ਰਾਲਾ ਤੇ ਸੌਰਵ ਵਾਸੀ ਬਾਲਮੀਕ ਬਸਤੀ ਬੌੜਾ ਗੇਟ Nabha
ਹੂੰ
ਤੇ ਗੌਰਵ, ਸੌਰਵ, ਮਨੀਸ਼ ਤੇ ਸੁਮਿਤ ਵਾਸੀ ਨਿਊ ਬਾਲਮੀਕ ਬਸਤੀ ਦੁਲੱਦੀ ਗੇਟ Nabha ਦਾ ਨਾਮ ਤੇ ਹੋਰ ਨਾਲ 14-15 ਨਾਮਲੂਮ ਦਾ ਨਾਮ ਲਿਖਾਇਆ।
ਹੂੰ ਫਰਦਰ ਕੀ ਕਾਰਵਾਈ ਕਰ ਰਹੇ ਜਿਸ ਮਾਮਲੇ 'ਚ?
ਮੁਕੱਦਮਾ ਦਰਜ ਕਰਕੇ ਤਫਤੀਸ਼ ਲਿਆ ਰਹੇ ਹਾਂ, ਬਟ ਦੋਸ਼ੀਆਂ ਦੇ ਨੂੰ ਫੜਨ ਲਈ ਰੇਡਾਂ ਕੀਤੀਆਂ ਜਾ ਰਹੀਆਂ ਨੇ, ਉਹ ਭੱਜੇ ਹੋਏ ਨੇ, ਫਰਾਰ ਨੇ ਘਰ ਤੋਂ।
ਕੋਈ ਸੀਸੀਟੀਵੀ ਵੀ ਆਈ ਸੀ ਇਹਦੇ ਮਾਮਲੇ ਸਾਹਮਣੇ?
ਸੀ ਜੋ ਦੁਕਾਨ ਦੇ ਵਿੱਚ ਜਦੋਂ ਉਹਦੀ ਭੱਜ ਕੇ ਗਿਆ ਮੁੰਡਾ ਅਮਨਪ੍ਰੀਤ, ਉਹਦੀ ਉੱਥੇ ਜਿਹੜੀ ਕੁੱਟਮਾਰ ਹੋਈ ਉਹਦੀ ਹੈ। ਬਾਕੀ ਜਿਹੜੀ ਰਸਤੇ 'ਚੋਂ ਬਾਹਰ ਉਹਦੇ ਨਾਲ ਦੇ ਦੋਸਤ ਦੀ ਅਰੁਣ ਕੁਮਾਰ ਬਿੰਦਰੇ ਦੀ ਕੁੱਟਮਾਰ ਹੋਈ ਹੈ, ਉਹਦੀ ਸੀਸੀਟੀਵੀ ਨਹੀਂ ਹੈ।
ਬਸ।
ਉਹ ਵੀ ਸੀਸੀਟੀਵੀ ਉਹਨਾਂ ਤੋਂ ਪੈਨ ਡਰਾਈਵ ਰਾਹੀਂ ਕਬਜ਼ੇ 'ਚ ਲਈ ਜਾ ਰਹੀ ਹੈ।
ਇਹਦੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀਗੀਆਂ?
ਇਹਦੇ ਸੱਟਾਂ ਦੀ ਜ਼ਿਆਦਾਤਰ ਦੋਨਾਂ ਬਾਹਾਂ ਤੇ ਨੇ, ਇੱਕ ਇੱਥੇ ਖੱਬੇ ਪਾਸੇ ਮੱਥੇ 'ਚ ਆ ਤੇ ਇੱਕ ਪਿੱਛੇ ਖੱਬੇ ਪਾਸੇ ਮੋਢੇ ਤੇ ਆ।
ਹੂੰ ਹੂੰ
ਬਾਕੀ ਇਹਦੀਆਂ ਜ਼ਿਆਦਾਤਰ ਸੱਟਾਂ ਜਿਹੜੀਆਂ ਨੇ ਦੋਨੇ ਬਾਹਾਂ ਤੇ ਨੇ। ਇਸ ਤਰ੍ਹਾਂ ਇਹਦੇ ਦੋਸਤ ਅਰੁਣ ਕੁਮਾਰ ਬਿੰਦਰੇ ਤੇ ਵੀ ਨੇ, ਪਿੱਛੇ ਢੂਹੀ ਤੇ, ਬਾਹਾਂ ਤੇ, ਲੱਤਾਂ ਤੇ। ਅਸ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜਲਦ ਤੋਂ ਜਲਦ।
ਬਸ ਠੀਕ।